ਕਿ ਪੰਜਾਬ ਸਰਕਾਰ ਨੇ ਭਾਈ 31 ਡਾਇਰੈਕਟਰ ਤੇ ਚੇਅਰਮੈਨ ਨਵੇਂ ਲਾਏ ਨੇ ਤੇ ਉਹਨਾਂ ਦੇ ਵਿੱਚੋਂ ਕੁਝ ਜਿਹੜੇ ਆ ਉਹ ਪੰਜਾਬ ਤੋਂ ਬਾਹਰੋਂ ਨੇ, ਬਾਹਰਲੇ ਰਾਜਾਂ ਦੇ ਨੇ, ਖਾਸ ਕਰਕੇ ਦਿੱਲੀ ਵਾਲੇ ਪਾਸਿਓਂ ਨੇ, ਤੇ ਪੋਲੂਸ਼ਨ ਬੋਰਡ ਦੇ ਜਿਹੜੇ ਚੇਅਰਮੈਨ ਲਾਏ ਉਹਨਾਂ ਦੀ ਵੀ ਕਾਫੀ ਚਰਚਾ ਹੋ ਰਹੀ ਹੈ। ਹੁਣ ਇਹ ਕੀ ਮਸਲਾ ਹੈ ਜੀ? ਵੋਟਾਂ ਦੀ ਤਿਆਰੀ ਇੱਕ ਤਾਂ ਇਹ ਕਹਿ ਲਈਏ ਤੇ ਦੂਸਰਾ ਇਹ ਹੈ ਕਿ ਬਾਹਰ ਵਾਲੇ ਕਿਉਂ ਪਈ, ਇੱਥੇ ਇਹੋ ਜਿਹੇ ਬੰਦੇ ਆਪਣੇ ਹੈ ਨਹੀਂ ਜਿਹੜੇ ਇੰਨੀ ਕਾਬਲੀਅਤ ਰੱਖਦੇ ਹੋਣ?
ਨਹੀਂ, ਕਾਬਲੀਅਤ ਤੇ ਸਰ ਤੁਸੀਂ ਕਿਤੇ ਸੱਥ 'ਚ ਚਲੇ ਜਾਓ, 7-8 ਚੇਅਰਮੈਨ ਤੇ ਤੁਹਾਨੂੰ ਇੱਕ ਪਿੰਡ 'ਚ ਮਿਲ ਜਾਣਗੇ ਜੀ।
ਹੂੰ ਹੂੰ ਜੀ ਜੀ ਜੀ।
ਤੁਸੀਂ ਕਹਿੰਦੇ ਕਾਬਲੀਅਤ ਹੈ ਨਹੀਂ, ਮੈਨੂੰ ਕਦੇ ਕਦੇ ਸ਼ੱਕ ਇਹ ਪੈਂਦਾ ਕਿ ਪੂਰੀ ਦੁਨੀਆ 'ਚ ਸਾਡੇ ਜਿੰਨੀ ਕਾਬਲੀਅਤ ਹੈ ਨਹੀਂ।
ਹੂੰ।
ਸਰ ਪਾਰਲੀਮੈਂਟ ਜਿੰਨੀ ਬਹਿਸ ਤੇ ਸਾਡੇ ਪਿੰਡ ਵਾਲੇ ਡਾਕਟਰ ਸਰਬੀ ਦੇ ਮੋੜ ਤੇ ਹੋ ਜਾਂਦੀ ਹੈ ਜੀ ਕਈ ਵਾਰ। ਤਾਂ ਗੱਲ ਇਹ ਹੈ ਕਿ ਸਰ ਹਾਂਜੀ, ਕਾਬਲੀਅਤ ਦੀ ਗੱਲ ਨਾ ਕਰੋ, ਇਹ ਤੇ ਗੱਲ ਹੈ ਕਿ ਮੌਕਾ ਹੀ ਨਹੀਂ ਦੇ ਰਿਹਾ ਜੀ, ਹਾਂਜੀ ਹਾਂਜੀ।
ਸੱਚੀ ਸਾਰੇ ਪਿੰਡਾਂ 'ਚ ਕਿਤੇ ਨਾ ਕਿਤੇ ਬੋਰਡ ਬਣਿਆ ਹੁੰਦਾ। ਹੂੰ। ਪਛਾਣ ਨਹੀਂ ਰਹੇ ਫਿਰ ਇਹ ਕਹੀਏ।
ਸੋ ਇਸ ਕਰਕੇ ਸਰ ਗੱਲ ਇਹ ਆ ਕਿ ਇਸ ਗੱਲ ਦਾ ਵਾਜਬ ਜਵਾਬ ਤੇ ਹੀ ਦੇ ਸਕਦੇ ਆ ਕਿ ਕੀ ਹੁਣ ਬਈ ਸਾਨੂੰ ਚੇਅਰਮੈਨ ਵੀ ਇੰਪੋਰਟ ਕਰਕੇ ਲਿਆਉਣੇ ਪੈਣਗੇ ਯੂਪੀ ਤੋਂ, ਦਿੱਲੀ ਤੋਂ?
ਹੂੰ। ਜੀ।
ਕਿ ਸਾਡੀ ਐਸੀ ਹਾਲਤ ਬਣ ਗਈ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਚੇਅਰਮੈਨ ਲੱਗਣ ਯੋਗ ਵੀ ਕੋਈ ਵਲੰਟੀਅਰ ਨਹੀਂ ਰਿਹਾ?
ਹੂੰ।
ਇਹ ਸਵਾਲ ਤੇ ਜਵਾਬ ਤੇ ਤੁਹਾਨੂੰ ਮਾਨ ਸਾਹਿਬ ਜਾਂ ਕੋਈ ਸੰਧਵਾਂ ਸਾਹਿਬ, ਕੋਈ ਵੱਡਾ ਸਾਹਿਬ ਮਿਲੇ ਤੇ ਉਹ ਦੇ ਸਕਦਾ ਹੈ।
ਜੀ, ਜਾਂ ਉਧਰੋਂ ਹੀ ਵੱਡਾ ਸਾਹਿਬ ਕੋਈ ਜਿਹੜਾ ਚੇਅਰਮੈਨ ਲਾ ਰਿਹਾ, ਪਤਾ ਨਹੀਂ ਕੌਣ ਲਾ ਰਿਹਾ ਹੁਣ।
ਉਹ ਉਹਨਾਂ ਨੇ ਤੇ ਜਵਾਬ ਵੀ ਕੀ ਦੇਣਾ ਜੀ। ਅੱਛਾ, ਗੱਲ ਇਹ ਆ ਕਿ ਜਦੋਂ ਮੌਕਾ ਸੀ ਉਦੋਂ ਕੋਈ ਬੋਲਿਆ ਹੀ ਨਾ।
ਹੂੰ।
ਰੇਰਾ ਹੈ ਜੀ, ਉਹਦੇ ਚ ਲੈ ਆਂਦੇ, ਸਿੱਖਿਆ ਬੋਰਡ ਚ ਲੈ ਆਂਦੇ, ਠੀਕ ਹੈ ਜੀ।
ਜੀ।
ਇਹ ਕੌਣ ਆ ਗਿਆ ਜੀ? ਅਗਰਵਾਲ ਆ ਗਿਆ। ਪਨ ਮੀਡੀਆ ਦੇ ਵਿੱਚ ਸਿਸੋਦੀਆ ਨੇ, ਮੈਂ ਰੌਲਾ ਪਾਇਆ ਇੰਨੇ। ਅੱਛਾ, ਇੱਕ ਮੈਨੂੰ ਇਹ ਵੀ ਪਤਾ ਲੱਗਿਆ ਕਿ ਇੱਕ ਕਿਸੇ ਪੱਤਰਕਾਰ ਦੀ ਮਤਲਬ ਕਿ ਮਹਿਲਾ ਮਿੱਤਰ ਵੀ ਸੀ ਉਹਦੇ ਵਿੱਚ, ਉਹ ਵੀ ਨਹੀਂ ਬੋਲੇ ਪਨ ਮੀਡੀਆ ਚੋਂ ਜਦੋਂ ਕੱਢੇ।
ਹੂੰ। ਜੀ।
ਉਹ ਕੱਢ ਕੇ ਤੇ ਜਿਹੜੇ ਹੈਗੇ ਸੀਗੇ ਸਿਸੋਦੀਆ ਸਾਹਿਬ ਦੱਸਦੇ ਕਿ ਉਹ ਨਾਲ ਲੈ ਆਏ ਆਪਦੇ ਦਿੱਲੀ ਨੂੰ।
ਹੂੰ।
ਕਿੰਨੇ ਤੁਹਾਨੂੰ ਮਿਸਾਲ ਦੇਵਾਂ ਸਰ ਮੈਂ, ਰੇਰਾ ਤੋਂ ਲੈ ਕੇ ਕਦੋਂ ਆ, ਇਹ ਕਿਹੜਾ ਕੋਈ ਲਾਸਟ ਹੈ?
ਜਾਂ ਫਿਰ ਪਹਿਲਾਂ ਕਹਿ ਲਓ ਇਹ ਵੀ।
ਐਮਪੀ ਇੱਥੋਂ ਬਣੇ ਬਾਹਰ ਦੇ, ਠੀਕ ਹੈ।
ਜੀ।
ਵੈਭਵ ਕਿੱਥੇ ਬੈਠਦਾ, ਚੈੱਕ ਕਰ ਲਓ ਜਾ ਕੇ।
ਹੂੰ।
ਮਤਲਬ ਕਿ ਇਹ ਤੇ ਸਰ ਕੋਟੇ ਆ ਰਹੇ, ਇਦਾਂ ਲੱਗਦਾ ਜਿੱਦਾਂ ਸਿਸੋਦੀਆ ਸਾਹਿਬ ਪਨ ਮੀਡੀਆ ਚੋਂ ਕਿ ਉਹ ਆਉਂਦੇ ਆ, ਆਉਣ ਸਾਰ ਜਿਹੜੇ ਪੰਜਾਬੀ ਮੁੰਡੇ ਕੁੜੀਆਂ ਉਹਨਾਂ ਦੀ ਛੁੱਟੀ ਹੋ ਜਾਂਦੀ ਆ, ਉਹਨਾਂ 'ਚ ਕੋਈ ਬੋਲਿਆ ਹੀ ਨਹੀਂ ਹੈ, ਪਤਾ ਨਹੀਂ ਕਿਉਂ ਚੁੱਪ ਵੱਟ ਗਏ।
ਹੂੰ। ਜੀ।
ਅੱਛਾ, ਫਿਰ ਉਸ ਤੋਂ ਬਾਅਦ ਨਵੇਂ ਭਰਤੀ ਕਰ ਲਏ ਹੋਣਗੇ ਕਿਉਂਕਿ ਅੱਛੀ ਸੈਲਰੀ ਮਿਲ ਜਾਂਦੀ ਆ, ਹੈ ਤੇ ਕੰਟਰੈਕਟ ਹੀ ਆ, ਪਰੰਤੂ ਚੰਗਾ ਵਧੀਆ ਸ਼ਾਹੀ ਕੰਮ ਆ ਕਿ ਤੁਸੀਂ ਏਸੀ 'ਚ ਬੈਠੇ ਹੋ, ਆਪਦਾ ਕੰਮ ਕਰਦੇ ਹੋ ਕੰਪਿਊਟਰ ਤੇ, ਠੀਕ ਹੈ ਨਾ ਜੀ।
ਹੂੰ। ਆਹੋ, ਮੌਕ ਮਿਲ ਜਾਂਦੇ ਨੇ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਸਾਰਾ ਕੁਝ ਜਿਹੜਾ ਹੋਇਆ ਸਭ ਵੀ ਮੈਨੂੰ ਤੇ ਬੜੀ ਇਸ ਚੀਜ਼ ਦੀ ਹੈਰਾਨੀ ਹੋਈ ਉਦੋਂ ਤੋਂ ਲੈ ਕੇ ਹੁਣ ਤੱਕ ਕਿ ਬਈ ਅਸੀਂ ਉਦੋਂ ਜੇ ਹਜਮ ਕਰ ਲਿਆ ਤੇ ਹੁਣ ਚੇਅਰਮੈਨ ਵੀ ਹਜਮ ਕਰ ਲਓ।
ਹੂੰ।
ਉਹ ਕਹਿੰਦੇ ਆ ਕਿ ਵੀ ਇੰਨੇ ਤੁਹਾਡੇ ਆਪਦੇ ਲਾਤੇ ਆ, ਉੱਥੇ ਦੋ ਬਾਹਰ ਦੇ ਸਹੀ ਕਰ ਲਓ।
ਜੀ।
ਇਹ ਵੀ ਲੰਘ ਜਾਏਗਾ ਸਮਾਂ,
ਆਹੋ, ਜਦੋਂ ਇੰਨੇ ਬਰਦਾਸ਼ਤ ਕੀਤੇ ਹੋਰ ਸਹੀ।
ਹੋਰ ਦੋ ਵਾਰ।
ਹੂੰ।
ਮਤਲਬ ਕਿ ਇਹ ਸਾਰੀ ਕਹਾਣੀ ਬਣ ਗਈ ਹੈ, ਇਹ ਹੋਣੀ ਬਣ ਗਈ ਹੈ ਪੰਜਾਬ ਦੀ। ਵੀ ਠੀਕ ਆ ਕਿ ਚਲੋ ਟੈਲੈਂਟ ਜਿਹੜੇ ਆ ਉਹ ਮੰਗਾਏ ਵੀ ਜਾਂਦੇ ਅੱਜ ਕੱਲ੍ਹ ਤੇ ਬਾਹਰਲੇ ਦੇਸ਼ਾਂ 'ਚ ਵੀ ਜਾਂਦੇ ਆ ਆਪਣੇ IT specialist, ਪਰ ਸਾਡੀ ਇੱਥੇ ਕਹਿ ਲਓ ਕਿ ਕਿਸਮਤ ਇਦਾਂ ਦੀ ਬਣੀ ਹੈ ਵੀ ਜਿਵੇਂ ਕੋਟਾ ਹੁੰਦਾ, ਜਿਵੇਂ ਸਸੋਦੀਆ ਸਾਹਿਬ ਦਾ ਉੱਧਰ ਆ ਗਿਆ,
ਹੂੰ। ਜੀ।
ਕੇਜਰੀਵਾਲ ਸਾਹਿਬ ਦਾ ਵੈਭਵ ਆ ਗਿਆ, ਹੁਣ ਬਚਿਆ ਕੌਣ ਜੀ?
ਹੂੰ।
ਪਾਠਕ ਸਾਹਿਬ, ਉਹਦਾ ਪੀਏ ਕਹਿੰਦੇ ਜੀ ਚੇਅਰਮੈਨ ਲਾਤਾ। ਚੇਅਰਮੈਨ ਕਿੱਥੇ ਲਾਇਆ? ਅਰੇ ਸਰ ਇੰਡਸਟਰੀ, ਇੰਡਸਟਰੀ ਚੇਅਰਮੈਨੀਆਂ ਵੀ ਦੋ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਨੇ।
ਕੀ ਬਾਤ। ਹੂੰ।
ਇੱਕ ਹੁੰਦੀ ਹੈ ਮਲਾਈ ਵਾਲੀ ਚੇਅਰਮੈਨੀ, ਠੀਕ ਹੈ ਜੀ, ਇੱਕ ਹੁੰਦੀ ਹੈ ਵੀ ਬਚਾ ਬਚਾਈ ਵਾਲੀ, ਵੀ ਜੋ ਬਚ ਗਿਆ, ਇੱਕ ਹੁੰਦੀ ਪਕਾਈ ਵਾਲੀ, ਮਲਾਈ ਵਾਲੀ, ਬਚਾ ਬਚਾਈ ਵਾਲੀ ਤੇ ਇੱਕ ਪਕਾਈ ਵਾਲੀ।
ਜੀ। ਜੀ, ਤੁਰਿਆ ਪੈਰ ਮਲਣਾ ਕੁਝ ਨਹੀਂ।
ਉੱਥੇ ਬਚਣਾ ਕੁਛ ਨਹੀਂ ਆ। ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਉਹ ਮਾਰ ਐਡਾ ਤੌਲੀਆ ਰੱਖਿਆ ਕੁਰਸੀ ਤੇ, ਤੇ ਐਂ ਘੁੰਮੀ ਜਾਂਦਾ ਉੱਥੇ, ਸਮੋਸੇ ਖਾ ਲਓ, ਕਚੋਰੀ ਖਾ ਲਓ, ਆਹ ਖਾ ਲਓ, ਆਹ ਖਾ ਲਓ।
ਜੀ।
ਤਾਂ ਕਹਿਣ ਦਾ ਭਾਵ ਇਹ ਆ ਕਿ ਅੱਛਾ ਹੁਣ ਇੰਡਸਟਰੀ ਵਰਗੀ ਕੋਈ ਮਲਾਈਦਾਰ ਹੈ ਚੇਅਰ?
ਹੂੰ। ਹੂੰ।
ਜੇ ਉਹ ਮਿਲ ਜਾਵੇ ਤਾਂ, ਤੇ ਮਿਲੀ ਕਿਸ ਨੂੰ?
ਜੀ।
ਇਹ ਇਤਫਾਕ ਦੀ ਗੱਲ ਥੋੜੀ ਆ, ਇਹ ਤੇ ਸਾਖ ਦੀ ਗੱਲ ਹੈ, ਜਿਹਦੇ ਸਾਖ ਗੂੜੇ ਆ।
ਹੂੰ। ਦਿਮਾਗ ਦੀ ਗੱਲ ਹੈ।
ਸੋ ਗੱਲ ਸਰ ਹੁਣ ਇਹੋ ਆ ਕਿ ਮੂੰਹੋਂ ਮੂੰਹ ਲੋਕੀ ਆਖੀ ਜਾਂਦੇ ਆ ਵੀ ਬਚਿਆ ਖੁਚਿਆ ਜਿਹੜਾ ਸ਼ੌਡਾ ਉਹ ਲਾਉਣਾ ਵਾ, ਠੀਕ ਠਾਕ ਆ।
ਹੂੰ।
ਤਾਂ ਯਾਨੀ ਉਧਰੋਂ ਹੁਣ ਇੱਕ ਕੋਟਾ ਰਹਿ ਗਿਆ ਸੀ ਸ਼ਾਇਦ ਬੀਬੀ ਜੀ ਦਾ, ਉਹ ਜਿਹੜੇ ਆਤਿਸ਼ੀ ਜੀ ਆ, ਉਹਨਾਂ ਬੰਨੀਓ ਵੀ ਸ਼ਾਇਦ ਹੁਣ ਬੀਬੀ ਜੀ ਆ ਗਏ ਇੱਕ।
ਜੀ। ਹੂੰ।
ਯਾਨੀ ਪ੍ਰਦੂਸ਼ਣ ਕੰਟਰੋਲ ਬੋਰਡ ਹੈ ਜਿਹੜਾ, ਉਹਦੇ Chairperson ਵੀ ਦਿੱਲੀ ਤੋਂ ਆ ਗਏ ਨੇ।
ਹੂੰ। ਦਿੱਲੀ ਤੋਂ ਆ ਗਏ ਨੇ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਹਨਾਂ ਨੂੰ ਤੇ ਅਸੀਂ ਰੜਕਦੇ ਸਾਂ ਕਿ ਪ੍ਰਦੂਸ਼ਣ ਹੀ ਪੰਜਾਬ ਵਾਲੇ ਕਰਦੇ ਆ।
ਹੂੰ।
ਹੁਣ ਬੀਬੀ ਜੀ ਆ ਗਏ ਆ, ਚਲੋ ਹੁਣ ਗਾਂਹ ਪਰਾਲੀ ਵਾਲਾ ਰੌਲਾ ਨਾ ਪਾ ਲਿਓ, ਹੁਣ ਹੀ ਰੋਕ ਲਓ, ਦਿੱਲੀ ਪ੍ਰਦੂਸ਼ਣ ਰਹਿਤ ਹੀ ਕਰ ਦਿਓ।
ਹਾਂ, ਹੁਣ ਦਿੱਲੀ ਪ੍ਰਦੂਸ਼ਣ ਤਾਂ ਨਹੀਂ ਜਾਊਗਾ ਘੱਟੋ ਘੱਟ।
ਤਾਂ ਖੈਰ ਗੱਲ ਇਹ ਆ ਕਿ ਭਾਈ ਸਾਡੀ ਹਾਲਤ ਬਹੁਤ ਹੀ, ਮੈਂ ਕਹੂੰਗਾ ਕਿ ਬੇਵਸੀ ਵਾਲੀ ਹੋ ਗਈ ਆ। ਮਾਨ ਸਾਹਿਬ ਸਾਡੇ ਜ਼ਖਮਾਂ ਤੇ ਆਰੀ ਰੱਖ ਦਿੰਦੇ ਨੇ ਜਦੋਂ ਕਹਿੰਦੇ ਆ ਕਿ ਟੀਮ ਰੰਗਲਾ ਪੰਜਾਬ 'ਚ ਤੁਹਾਡਾ ਸਵਾਗਤ ਹੈ ਸਾਥੀਓ।
ਹੂੰ।
ਮੈਂ ਕਿਹਾ ਕਿਹੜੀ ਰੰਗਲਾ ਪੰਜਾਬ ਦੀ ਟੀਮ ਸਾਹਿਬ? ਸਵਾਹ, ਇਹ ਤੇ ਬਣ ਗਈ IPL ਦੀ ਟੀਮ। ਕੋਈ ਬਾਹਰੋਂ, ਕੋਈ ਅਫਰੀਕਾ ਦਾ ਖੇਡ ਰਿਹਾ, ਕੋਈ ਹਰਿਆਣੇ ਦਾ ਖੇਡ ਰਿਹਾ, ਕੋਈ ਪੰਜਾਬ ਦਾ ਖੇਡ ਰਿਹਾ, ਕੋਈ ਆਸਟ੍ਰੇਲੀਆ ਦਾ ਖੇਡ ਰਿਹਾ।
ਹੂੰ। ਜੀ। ਸੱਚੀ ਗੱਲ ਜੀ, ਬਿਲਕੁਲ। ਹੂੰ।
ਇਹ ਤੇ IPL ਵਾਲੀ ਟੀਮ ਬਣੀ ਪਈ ਹੈ, ਰੰਗਲਾ ਪੰਜਾਬ ਵਾਲੀ ਟੀਮ ਨਹੀਂ ਹੈ।
ਤਾਂ ਕਿੰਗਸ 11 ਦੇ ਵਿੱਚ ਵੀ ਜ਼ਿਆਦਾ ਪੰਜਾਬੀ ਨੇ, ਹੁਣ ਇੱਧਰ ਘੱਟ ਰਹਿ ਜਾਂਦੇ ਆ।
ਮੈਂ ਤੇ ਹੈਰਾਨ ਹੈ ਜੀ। ਸੋ ਗੱਲ ਜਿਹੜੀ ਹੈ ਨਾ ਬੜੀ ਦੁਖਦਾਇਕ ਹੈ ਕਿ ਘੱਟੋ ਘੱਟ ਯਾਰ ਇੱਥੋਂ ਦੇ ਬੰਦੇ ਲਾ ਦਿਓ, ਜਿੱਦਾਂ ਦੇ ਮਰਜ਼ੀ ਆ, ਵਲੰਟੀਅਰ ਲਾਓ ਆਪਦੇ।
ਜੀ।
ਆਹ ਪਿੱਛੇ ਜੇ ਲਾਏ ਸੀ ਇਹਨਾਂ ਨੇ, ਤੁਹਾਨੂੰ ਪਤਾ ਹੀ ਹੈ ਚੇਅਰਮੈਨ, ਤੇ ਆਪਾਂ ਇੱਥੇ ਜਿਹੜੇ ਲਾਏ ਸੀ ਤੇ ਮੈਂ ਮਲੋਟ ਵਾਲੇ ਦਾ ਵੀ ਜ਼ਿਕਰ ਕੀਤਾ ਸੀ ਵੀ ਯਾਰ ਉਹ ਠੀਕ ਆ, ਤੁਰੇ ਫਿਰਦੇ ਸੀ ਆਪਣੀ ਪਾਰਟੀ ਲਈ।
ਹੂੰ। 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 ਜੀ, ਜਿਹੜਾ ਡਿਜ਼ਰਵ ਕਰਦਾ ਸੀ, ਬਿਲਕੁਲ।
ਆਪਾਂ ਜ਼ਿਕਰ ਕੀਤਾ ਸੀ ਕਿ 8-10 ਸਾਲ ਕੋਈ ਧੱਕੇ ਖਾਂਦਾ ਹੋ ਗਿਆ ਤੇ ਚਲੋ ਭਾਈ ਉਹਨੂੰ ਜੇ ਮਿਲਦੀ ਹੈ ਚੇਅਰਮੈਨੀ ਤੇ ਸਾਨੂੰ ਕੀ ਆ, ਪਰ ਇਹ ਤੇ ਕੰਮ ਹੀ ਉਲਟ ਚੱਲ ਪਿਆ।
ਹੂੰ।
ਹੁਣ ਤੁਸੀਂ ਇਹ ਵੇਖੋ ਕਿ ਇਹਨਾਂ ਦੇ ਵਿੱਚੋਂ ਕਿਸੇ ਵੀ ਬੰਦੇ ਨੇ ਆਵਾਜ਼ ਹੀ ਨਹੀਂ ਚੁੱਕੀ। ਤੇ ਸਮਾਂ ਦੀ ਕੀ ਆ ਕਿ ਆ ਹੁਣ ਤੇ ਭਾਵੇਂ ਨਾ ਸ਼ਰਮਿੰਦੇ ਹੋਏ ਬੋਲਣ 2-4 ਦਿਨ, ਬਾਅਦ ਦੇ ਵਿੱਚ ਇਹਨਾਂ ਨੇ ਆਪਾਂ ਨੂੰ ਗਾਲਾਂ ਕੱਢਣੀਆਂ ਵੀ ਤੁਸੀਂ ਸਾਡੇ ਵਾਸਤੇ ਵੀ ਕਿਉਂ ਬੋਲਦੇ, ਤੁਸੀਂ ਵੀ ਚੁੱਪ ਕਰ ਜਾਓ।
ਜੀ। ਜਦੋਂ ਅਸੀਂ ਨਹੀਂ ਬੋਲਦੇ ਸਾਨੂੰ ਨਹੀਂ ਲੋੜ ਹੈ, ਅਸੀਂ ਅਸੀਂ ਪੱਕੇ ਵਾਲੇ ਹਾਂ।
ਹਾਂ, ਬਸ ਇਹੋ ਹੀ ਕਹਿੰਦੇ ਕਿ ਹਾਂ ਜੀ, ਅਸੀਂ ਵੀ ਉਹ ਕਹਿੰਦੇ ਵੀ ਤੁਸੀਂ ਵੀ ਜ਼ੁਬਾਨ ਬੰਦੀ ਕਰ ਲਓ।
ਜੀ ਜੀ ਬਿਲਕੁਲ ਜੀ। ਦੀਪ ਕਲੇਰ ਜੀ ਕਹਿ ਰਹੇ ਨੇ ਕਿ ਸੰਗਰੂਰ ਏਰੀਏ ਦੇ ਲੋਕ ਤੇ ਕਹਿੰਦੇ ਕਹਿ ਰਹੇ ਨੇ ਕਿ ਖਹਿਰਾ ਸਾਹਿਬ ਦਾ ਵਿਰੋਧ ਕਰਕੇ ਅਸੀਂ ਗਲਤੀ ਕਰ ਰਹੀ ਹੈ। ਤੇ ਔਰ ਬਠਿੰਡੇ ਵਾਲਾ ਬਾਈ ਜੀ ਕਹਿ ਰਹੇ ਨੇ ਕਿ 27 ਦੇ ਵਿੱਚ ਵੋਟਾਂ ਵੀ ਕਹਿੰਦੇ ਬਾਹਰ ਵਾਲਿਆਂ ਤੋਂ ਪਵਾ ਲੈਣ। ਔਰ ਇੱਕ ਮਿੱਤਰ ਕਹਿ ਰਹੇ ਨੇ, ਮਲੂਕ ਸਿੰਘ ਜੀ ਕਹਿੰਦੇ ਭਗਤ ਦਰੀਆਂ ਝਾੜਦੇ ਰਹਿ ਗਏ ਨੇ। ਤੇ ਔਰ ਜਜ਼ਬਾਤੀ ਬੰਦਾ ਜੀ, ਇਹਨਾਂ ਦਾ ਕਮੈਂਟ ਆਪਾਂ ਆਖਰੀ ਪੜ੍ਹ ਲੈਂਦੇ ਹਾਂ। ਕਹਿੰਦੇ ਵੀ 1.5 ਸਾਲ ਦੇ ਵਿੱਚ ਹੋਰ ਬੜੇ ਚੇਅਰਮੈਨ ਆਉਣੇ ਆ ਤੇ ਬੜਾ ਕੁਛ ਆਉਣਾ। ਵੇਖੋ ਜੀ ਹੁਣ ਕੀ ਆਉਂਦਾ ਤੇ ਕੀ ਨਹੀਂ, ਪਰ ਇਹ ਰੁਝਾਨ ਸ਼ੁਰੂ ਹੋ ਗਿਆ, ਬਸ ਇਹ ਜ਼ਰੂਰ ਆਪਾਂ ਕਹਿ ਸਕਦੇ ਹਾਂ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਪ੍ਰੋਗਰਾਮ ਨੂੰ ਥੋੜ੍ਹਾ ਹੋਰ ਸ਼ੇਅਰ ਕਰਦੇ ਚੱਲੋ, ਦੋਸਤਾਂ ਮਿੱਤਰਾਂ ਦੇ ਨਾਲ ਜੋੜਦੇ ਚੱਲੋ, ਤੁਹਾਡੇ ਨਾਲ ਹੋਰ ਖਬਰਾਂ ਸ਼ੇਅਰ ਕਰਦੇ ਹਾਂ। ਮਿੰਟੂ ਜੀ, ਇੱਕ ਖਬਰ ਥੋੜ੍ਹਾ ਜਿਹਾ ਆਪਾਂ ਪਾਰਟੀ ਨਾਲ ਹੀ ਜੁੜੀ, ਰਾਜਨੀਤੀ ਨਾਲ ਜੁੜੀ ਹੋਈ ਕਰ ਲਈਏ। ਇਹ ਮਸਲਾ ਜਿਹਾ ਪਿਆ ਹੋਇਆ, ਮੰਡੀ ਬੋਰਡ ਦੇ ਅਧਿਕਾਰੀ ਸੀ ਇੱਕ ਤੇ ਉੱਧਰੋਂ ਲੀਡਰ ਨੇ ਅਕਾਲੀ ਦਲ ਦੇ ਅਰਸ਼ਦੀਪ ਕਲੇਰ ਹੋਰਾਂ ਦਾ, ਧਮਕੀ ਧਮਕੀ ਦਾ ਮਸਲਾ ਸੀ। ਮਸਲਾ ਵਾਹਵਾ ਹੀ ਅਗਾਂਹ ਵੱਧ ਗਿਆ, ਕਹਿੰਦੇ ਕਿ ਕੋਰਟ ਤੱਕ ਪਹੁੰਚ ਗਿਆ। ਇਹ ਕੀ ਮਸਲਾ ਹੈ ਜੀ, ਕਿਹੜੀ ਗੱਲ ਤੋਂ ਸ਼ੁਰੂ ਹੋਇਆ ਸੀ ਮਸਲਾ ਇਹ?
ਨਹੀਂ, ਮਸਲਾ ਇੱਕ ਆਡੀਓ ਤੋਂ ਸ਼ੁਰੂ ਹੋਇਆ ਸੀ, ਆਡੀਓ ਵਾਇਰਲ ਹੋਈ ਸੀ, ਆਪਾਂ ਖਬਰ ਵੀ ਕੀਤੀ ਹੈ ਜੀ।
ਹੂੰ।
ਤਾਂ ਗੱਲ ਇਹ ਆ ਕਿ ਉਹ ਪੰਗੂ ਸਾਹਿਬ ਨੇ,
ਜੀ।
ਗੱਲ ਇੱਕ ਟੈਲੀਵਿਜ਼ਨ ਬਹਿਸ ਤੋਂ ਚੱਲੀ ਸੀਗੀ। ਅਰਸ਼ਦੀਪ ਸਿੰਘ ਕਲੇਰ ਜਿਹੜੇ ਆ ਉਹ ਇਹਨਾਂ ਦੇ ਲੀਡਰ ਵੀ ਆ, ਨੌਜਵਾਨ ਲੀਡਰ ਵੀ ਆ ਤੇ ਇਹਨਾਂ ਦੇ ਸਪੋਕਸਪਰਸਨ ਵੀ ਆ ਤੇ ਪੇਸ਼ੇ ਤੋਂ ਵਕੀਲ ਵੀ ਆ।
ਹੂੰ। ਜੀ।
ਉਹਨਾਂ ਨੇ ਥੋੜਾ ਜਿਹਾ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸ ਦਿੰਦਾ, ਜੇ ਹੁਣ ਭੁੱਲ ਗਏ ਹੋ ਤੁਸੀਂ, ਯਾਦ ਕਰਾਉਣਾ ਕਿ ਅਸਲ ਦੇ ਵਿੱਚ ਕੀ ਆ ਕਿ ਜਦੋਂ ਭਰਤੀ ਮੁਹਿੰਮ ਚੱਲ ਰਹੀ ਸੀ ਦੂਜੇ ਅਕਾਲੀ ਧੜੇ ਦੀ, ਤਾਂ ਉਸ ਵੇਲੇ ਇੱਕ ਬਹਿਸ ਦੇ ਵਿੱਚ ਜਿਹਦੇ 'ਚ
ਹੂੰ।